ਸਤਿਨਾਮ। ਧੰਨ ਸ੍ਰੀ ਵਾਹਿਗੁਰੂ ਸਾਹਿਬ ਜੀ। ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਓੰਕਾਰ ਸਤਿਗੁਰੂ, ਜਿਹ ਪ੍ਰਸਾਦ ਸੱਚ ਹੋਇ। ਵਾਹਿਗੁਰੂ ਜੀ ਕੀ ਫਤਿਹ। ਬਿਘਨ ਬਿਨਾਸਨ ਸੋਇ। ਸਗਲ ਦੁਆਰ ਕੋ ਛਾਡਿ ਕੈ, ਗਹਿਓ ਤੁਹਾਰੋ ਦੁਆਰ। ਬਾਹਿ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਬਾਹਿ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਤੇ ਸਤਿਕਾਰਯੋਗ ਸਾਹਿਬ ਕਮਾਲ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਨਾਮ ਬਾਣੀ ਕੇ ਬੋਹਿਥ, ਕਲਯੁਗ ਦੇ ਅਵਤਾਰ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਪਿਆਰੇ ਸਤਸੰਗੀ ਜਨੋ, ਆਓ ਸਭ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਵਡਿਆਈ ਵਿੱਚ ਜੁੜਨ ਦਾ ਯਤਨ ਕਰੀਏ। ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੇ ਇਤਨਾ ਵੱਡਾ ਸੰਸਾਰ ਸਾਜਿਆ ਹੈ, ਬਹੁਤ ਰੰਗ ਸੰਸਾਰ ਦੇ ਵਿੱਚ ਭਰੇ ਨੇ ਤੇ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਮਨ, ਉਹਦਾ ਦਿਲ ਕਿੰਨੇ ਕੁ ਰੰਗਾਂ ਵਾਲਾ ਹੋਵੇਗਾ, ਉਹ ਕਹਿਣੀ ਤੇ ਕਥਨੀ ਤੋਂ ਬਾਹਰ ਹੈ। ਇਸ ਕਰਕੇ ਕੇਵਲ ਪਰਮਾਤਮਾ ਦੀ ਵਡਿਆਈ ਕੀਤੀ ਜਾ ਸਕਦੀ ਹੈ, ਉਹਦੀਆਂ ਵਿਚਾਰਾਂ, ਉਹਦੀਆਂ ਗੱਲਾਂ ਕੀਤੀਆਂ ਜਾ ਸਕਦੀਆਂ।
ਕਿਉਂਕਿ ਪਰਮੇਸ਼ਰ ਮਨੁੱਖ ਦੀ ਸੋਚ ਤੋਂ ਪਰੇ ਹੈ। ਇਸ ਲਈ ਯਤਨ ਕਰੀਏ ਔਰ ਹਰ ਇੱਕ ਮਨੁੱਖ ਦਾ ਫਰਜ਼ ਵੀ ਹੈ, ਕਿਉਂਕਿ ਸਾਨੂੰ ਪਰਮੇਸ਼ਰ ਨੇ ਮਨੁੱਖਾ ਦੇਹੀ ਦਿੱਤੀ। ਸਭ ਤੋਂ ਮਹਿੰਗੀ ਵਸਤੂ ਮਨੁੱਖਾ ਦੇਹੀ ਹੈ ਤੇ ਸਾਡਾ ਫਰਜ਼ ਵੀ ਬਣਦਾ ਮਨੁੱਖਾਂ ਦਾ, ਉਸ ਪਰਮੇਸ਼ਰ ਦੀ ਆਰਾਧਨਾ ਕਰੀਏ, ਉਹਦੀ ਵਡਿਆਈ ਕਰੀਏ। ਆਓ, ਹਰ ਰੋਜ਼ ਦੀ ਤਰ੍ਹਾਂ ਚੱਲ ਰਹੀ ਲੜੀਵਾਰ ਸ੍ਰੀ ਜਾਪ ਸਾਹਿਬ ਜੀ ਦੀ ਵਿਆਖਿਆ ਕਥਾ ਦੇ ਰੂਪ ਵਿੱਚ ਕਰਨ ਦਾ ਯਤਨ ਕਰੀਏ। ਥੋੜ੍ਹੇ ਸਮੇਂ ਤੋਂ ਬਹੁਤਾ ਲਾਭ ਲਈਏ। ਕੱਲ੍ਹ ਤੱਕ 105 ਪੌੜੀਆਂ ਦੀ ਵਿਚਾਰ ਹੋਈ ਸੀ। ਥੋੜ੍ਹੇ ਜਿਹੇ ਟਾਈਮ ਦੇ ਵਿੱਚ ਕੁਝ ਪੌੜੀਆਂ ਅੱਜ ਵਿਚਾਰਨ ਦਾ ਯਤਨ ਕਰੀਏ। ਇਕਾਗਰਤਾ ਦੇ ਲਈ ਪਿਆਰ ਨਾਲ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ। ਜਗਤੰ ਕ੍ਰਿਤੀ ਹੈ ਕੇ ਸਤਰੰ ਸਤਰੀ ਹੈ। 106ਵੀਂ ਪੌੜੀ ਸ਼ੁਰੂਆਤ ਹੁੰਦੀ ਹੈ ਕਿ ਜਗਤੰ ਕ੍ਰਿਤੀ ਹੈ। ਕ੍ਰਿਤੀ ਦਾ ਭਾਵ ਕਿਰਤੀ। ਹੁਣ ਕੱਕੇ ਦੇ ਪੈਰ ਦੇ ਵਿੱਚ ਰਾਰਾ ਹੈ, ਇਸ ਕਰਕੇ ਕ੍ਰਿਤੀ ਬੋਲਣਾ ਹੈ। ਹੁਣ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਹੇ ਪਰਮੇਸ਼ਰ, ਕਿ ਜੋ ਵੀ ਹੈ ਜਗਤੰ, ਤੂੰ ਜਗਤ ਦਾ ਮਾਲਕ, ਕਿਰਤੀ ਕਰਨ ਵਾਲਾ, ਤੂੰ ਦੁਨੀਆ ਨੂੰ, ਜਗਤ ਨੂੰ ਕਰਨ ਵਾਲਾ ਹੈ, ਬਣਾਉਣ ਵਾਲਾ ਹੈ। ਕੇ ਸਤਰੰ ਸਤਰੀ ਹੈ। ਹੁਣ ਸਤਰਪਤੀ ਰਾਜਾ, ਬਾਣੀ ਦੇ ਵਿੱਚ ਇਸ ਸ਼ਬਦ ਦਾ ਜ਼ਿਕਰ ਕੀਤਾ ਗਿਆ ਹੈ। ਛਤਰੀ ਹੁੰਦਾ ਹੈ ਜਿਹੜਾ ਬਹਾਦਰ ਹੋਵੇ। ਔਰ ਕੋਈ ਸਮਾਂ ਸੀ ਸਾਡੇ ਦੇਸ਼ ਦੇ ਵਿੱਚ ਛਤਰੀਆਂ ਦੀ ਕੌਮ ਵੀ ਚੱਲਦੀ ਸੀ, ਨਾਮ ਵੀ ਚੱਲਦਾ ਸੀ ਛਤਰੀਆਂ ਦਾ। ਜੋ ਬਹਾਦਰ ਨੇ, ਯੋਧੇ ਨੇ, ਨਿਡਰ ਕੌਮ ਹੈ, ਉਹ ਛਤਰੀ ਹੈ। ਤੇ ਕਲਗੀਧਰ ਪਾਤਸ਼ਾਹ ਇੱਥੇ ਬਹਾਦਰ ਲਿਖਦੇ ਨੇ ਪਰਮੇਸ਼ਰ ਨੂੰ, ਹੇ ਪਰਮੇਸ਼ਰ, ਕੇ ਸਤਰੰਗ ਸਤਰੀ ਹੈ, ਤੂੰ ਬਹਾਦਰਾਂ ਦਾ ਬਹਾਦਰ ਹੈ, ਛਤਰੀਆਂ ਦੇ ਸਿਰਾਂ ਦੇ ਉੱਤੋਂ ਵੀ ਵੱਡਾ ਛਤਰੀ ਹੈ।
ਕੇ ਬ੍ਰਹਮੰ ਸਰੂਪੈ, ਕੇ ਅਨਭਉ ਅਨੂਪੈ। ਕੇ ਬ੍ਰਹਮੰ ਸਰੂਪੈ, ਹੇ ਪਰਮੇਸ਼ਰ, ਤੂੰ ਬ੍ਰਹਮ ਸਰੂਪ ਹੈ। ਜਿੰਨਾ ਬ੍ਰਹਮ ਤੇਰੇ ਕੋਲੇ ਹੈ, ਦੁਨੀਆ ਦੇ ਕਿਸੇ ਵੀ ਜੀਵ ਕੋਲੇ ਇੰਨਾ ਬ੍ਰਹਮ ਦਾ ਗਿਆਨ ਨਹੀਂ। ਤੂੰ ਇੰਨਾ ਬ੍ਰਹਮ ਗਿਆਨ ਦਾ ਮਾਲਕ ਹੈ ਕਿ ਬ੍ਰਹਮ ਸਰੂਪ ਹੈ, ਤੇਰਾ ਜਿਹੜਾ ਸਰੂਪ ਹੈ ਉਹ ਬ੍ਰਹਮ ਸਰੂਪ ਹੀ ਦਿਸਦਾ ਹੈ। ਕਿ ਅਨਭਉ ਅਨੂਪੈ, ਹੇ ਵਾਹਿਗੁਰੂ, ਜੋ ਗਿਆਨ ਸਰੂਪ ਤੇਰਾ ਸਰੂਪ ਹੈ, ਅਨੂਪੈ, ਤੇਰੇ ਰੰਗ ਵੱਖਰੇ ਨੇ, ਅਨਭਉ, ਤੂੰ ਉਪਮਾ ਤੋਂ ਰਹਿਤ ਹੈ, ਗਿਆਨ ਤੇਰੇ ਵਿੱਚ ਬੜਾ ਹੈ, ਗਿਆਨ ਬਹੁਤ ਹੈ, ਬ੍ਰਹਮ ਦਾ ਸਰੂਪ ਹੈ, ਪਰ ਫਿਰ ਵੀ ਤੂੰ ਉਪਮਾ ਤੋਂ ਰਹਿਤ ਹੈ, ਵਡਿਆਈ ਤੋਂ ਰਹਿਤ ਹੈ, ਅਨਭਉ ਅਨੂਪੈ। ਕਿ ਆਦ ਅਦੇਵ ਹੈ, ਕਿ ਆਪ ਅਭੇਵ ਹੈ। ਕਿ ਆਦ, ਇਹ ਸ਼ਬਦ ਕੱਲ੍ਹ ਵੀ ਆਏ ਸੀ, ਆਦ ਤੋਂ ਲੈ ਕੇ, ਹੇ ਵਾਹਿਗੁਰੂ, ਤੂੰ ਮੁੱਢ ਤੋਂ ਲੈ ਕੇ ਅਦੇਵ ਭਾਵ ਦੇਵਾਂ ਦਾ ਦੇਵ ਮਾਲਕ ਅਦੇਵ ਹੈ, ਆਦ ਸਰੂਪ ਸੁਆਮੀ ਹੈ। ਤੈਨੂੰ ਕਿਸੇ ਦੇਵੀ ਦੇਵਤੇ ਨੇ ਘੜਿਆ ਨਹੀਂ, ਬਣਾਇਆ ਨਹੀਂ। ਤੂੰ ਆਪਣੇ ਆਪ ਵਿੱਚ ਸੁਆਮੀ ਹੈ, ਇਸ ਕਰਕੇ ਅਦੇਵ ਹੈ, ਆਦ ਤੋਂ ਲੈ ਕੇ ਦੁਨੀਆ ਦਾ ਮਾਲਕ ਹੈ। ਕਿ ਆਪ ਅਭੇਵ ਹੈ, ਔਰ ਤੂੰ ਭੇਦਾਂ ਤੋਂ ਰਹਿਤ ਹੈ। ਆਪਣੇ ਆਪ ਦੇ ਭੇਵ ਨੂੰ ਤੂੰ ਆਪ ਹੀ ਜਾਣਦਾ ਹੈ, ਤੇਰੇ ਭੇਦਾਂ ਨੂੰ ਕੋਈ ਦੁਨੀਆ ਦਾ ਜੀਵ ਜਾਣ ਨਹੀਂ ਸਕਿਆ। ਕਿ ਚਤਰੰ ਬਿਹੀਨੈ, ਕਿ ਏਕੈ ਅਧੀਨੈ, ਕਿ ਚਿੱਤਰੰ ਬਿਹੀਨੈ। ਹੇ ਵਾਹਿਗੁਰੂ, ਚਿੱਤਰ ਦਾ ਭਾਵ ਹੁੰਦਾ ਸਰੂਪ, ਕਾਇਆ। ਤੂੰ ਵਾਹਿਗੁਰੂ ਫੋਟੋਆਂ ਤੋਂ ਰਹਿਤ ਹੈ, ਚਿੱਤਰ ਤੋਂ ਰਹਿਤ ਹੈ, ਸਰੀਰ ਤੋਂ ਰਹਿਤ ਹੈ। ਬਿਹੀਨੈ, ਬਿਹੀਨੇ ਦਾ ਭਾਵ ਹੁੰਦਾ ਹੀਣਾ। ਤੂੰ ਚਿੱਤਰ ਤੋਂ ਹੀਣਾ, ਤੇਰਾ ਕੋਈ ਚਿੱਤਰ ਨਹੀਂ, ਤੇਰੀ ਕੋਈ ਮੂਰਤ ਨਹੀਂ ਹੈ। ਕਿ ਏਕੈ ਅਧੀਨੈ, ਹੇ ਪਰਮੇਸ਼ਰ, ਤੂੰ ਇੱਕ ਹੈ, ਕਿ ਏਕੈ, ਤੂੰ ਇੱਕ ਹੈ ਅਧੀਨੈ, ਔਰ ਬਾਕੀ ਸਾਰੀ ਸ੍ਰਿਸ਼ਟੀ ਤੇਰੇ ਅਧੀਨ ਹੈ, ਪਰ ਤੂੰ ਕਿਸੇ ਦੇ ਅਧੀਨ ਨਹੀਂ। ਤੂੰ ਕਿਸੇ ਦੇ ਅਧੀਨ ਨਹੀਂ ਚੱਲਦਾ। ਕੋਈ ਦੁਨੀਆ ਦਾ ਵਿਅਕਤੀ ਇਹ ਨਹੀਂ ਕਹਿ ਸਕਦਾ ਕਿ ਪਰਮੇਸ਼ਰ ਕਿਸੇ ਦੇ ਅਧੀਨ ਹੈ।
ਇਸ ਕਰਕੇ ਵਾਹਿਗੁਰੂ, ਤੇਰੀ ਉਪਮਾ, ਤੇਰੀ ਵਡਿਆਈ ਹੀ ਸੰਸਾਰ ਨਾਲੋਂ ਵੱਖਰੀ ਹੈ। ਕਿ ਰੋਜੀ ਰਜ਼ਾਕ ਹੈ, ਰਹੀਮੈ ਰਹਾਕ ਹੈ। ਕਿ ਰੋਜੀ ਰਜ਼ਾਕ ਹੈ, ਰੋਜੀ ਦਾ ਭਾਵ ਸਿੱਧੇ ਲਫ਼ਜ਼ ਨੇ ਰਿਜ਼ਕ ਦੇਣ ਵਾਲਾ, ਰਜ਼ਾਕ ਹੈ। ਹੇ ਵਾਹਿਗੁਰੂ, ਤੂੰ ਸਾਰੇ ਸ੍ਰਿਸ਼ਟੀ ਨੂੰ ਰਿਜ਼ਕ ਬਖਸ਼ਣ ਵਾਲਾ ਹੈ। ਰਹੀਮੈ ਰਹਾਕ ਹੈ, ਰਹੀਮੈ ਦਾ ਭਾਵ ਹੈ ਰਹਿਮ ਦਿਲ, ਰਹਿਮ ਕਰਨ ਵਾਲਾ। ਰਹਾਕੈ, ਰਹਾਕੈ ਦਾ ਭਾਵ ਹੈ ਛੁਟਕਾਰਾ ਕਰਨ ਵਾਲਾ। ਜੇ ਕੋਈ ਬੰਧਨਾਂ ਵਿੱਚ ਫਸਿਆ ਵੀ ਹੋਇਆ ਹੈ, ਤਾਂ ਵਾਹਿਗੁਰੂ ਪਰਮੇਸ਼ਰ ਤੂੰ ਰਹਾਕੈ, ਤੂੰ ਬੰਧਨਾਂ ਤੋਂ ਰਹਿਤ ਕਰ ਦਿੰਦਾ ਹੈ। ਕਿ ਪਾਕ ਬੇਐਬ ਹੈ, ਕਿ ਗੈਬੁਲ ਗੈਬ ਹੈ। ਕਿ ਪਾਕ, ਪਾਕ ਦਾ ਭਾਵ ਹੁੰਦਾ ਹੈ ਪਵਿੱਤਰ, ਬੇਐਬ ਹੈ, ਪਰਮਾਤਮਾ ਵਿੱਚ ਕੋਈ ਵੀ ਮਾੜਾ ਐਬ ਗੁਨਾਹ ਨਹੀਂ। ਕਿ ਪਾਕ ਬੇਐਬ ਹੈ, ਹੇ ਪਰਮੇਸ਼ਰ ਤੂੰ ਪਾਕ ਪਵਿੱਤਰ ਹੈ ਔਰ ਬੇਐਬ ਹੈ, ਤੇਰੇ ਵਿੱਚ ਕੋਈ ਵੀ ਮਾੜਾ ਐਬ ਔਗਣ ਨਹੀਂ, ਤੂੰ ਗੁਨਾਹਾਂ ਤੋਂ ਰਹਿਤ ਹੈ, ਦੋਸ਼ ਤੋਂ ਰਹਿਤ ਹੈ। ਕਿ ਗੈਬੁਲ ਗੈਬ ਹੈ। ਹੁਣ ਆਪਾਂ ਕਹਿੰਦੇ ਨਾ ਫਲਾਣਾ ਬੰਦਾ ਜਾਂ ਕੋਈ ਚੀਜ਼ ਗਾਇਬ ਹੋ ਗਈ, ਕਿੱਧਰ ਗਵਾਚ ਗਈ। ਹੇ ਪਰਮਾਤਮਾ, ਤੂੰ ਗਾਇਬ ਹੋਣ ਵਾਲੀਆਂ ਵਸਤੂਆਂ ਦੇ ਉੱਤੋਂ ਦੀ ਗਾਇਬ ਹੈ। ਕਿ ਗੈਬੁਲ, ਤੂੰ ਗੁਪਤ ਤੋਂ ਵੀ ਗੁਪਤ ਹੈ। ਜੇ ਤੈਨੂੰ ਕੋਈ ਲੱਭਣ ਦਾ ਯਤਨ ਕਰੇ ਤਾਂ ਤੂੰ ਲੱਭਿਆ ਨਹੀਂ ਜਾ ਸਕਦਾ। ਕਈ ਵਾਰੀ ਗੁਪਤ ਚੀਜ਼ਾਂ ਲੱਭੀਆਂ ਜਾ ਸਕਦੀਆਂ ਨੇ। ਮਨੁੱਖ ਦਾ ਸਰੀਰ ਹੈ, ਅੰਦਰ ਬੜੇ ਪੁਰਜੇ ਕੰਮ ਕਰਦੇ ਨੇ ਜਿਹੜੇ ਕਿ ਪਰਮੇਸ਼ਰ ਨੇ ਮਾਸ ਦੀ ਪਰਤ ਨਾਲ ਢੱਕੇ ਹੋਏ ਨੇ, ਪਰ ਜਦੋਂ ਡਾਕਟਰ ਖੋਲ੍ਹਦੇ ਨੇ ਤਾਂ ਉਹ ਗੁਪਤ ਪੁਰਜੇ ਵੀ ਲੱਭ ਜਾਂਦੇ ਨੇ, ਗੁਪਤ ਬਿਮਾਰੀਆਂ ਵੀ ਲੱਭ ਜਾਂਦੀਆਂ ਨੇ। ਪਰ ਪਰਮੇਸ਼ਰ ਜਿਹੜਾ ਗੁਪਤ ਹੈ, ਗੈਬੁਲ ਗੈਬ ਹੈ, ਉਹ ਗੈਬ ਤੋਂ ਵੀ ਗੈਬ, ਗੁਪਤ ਤੋਂ ਵੀ ਗੁਪਤ ਹੈ, ਉਹਨੂੰ ਲੱਭਿਆ ਨਹੀਂ ਜਾ ਸਕਦਾ। ਕਿ ਅਫਵੁਲ ਗੁਨਾਹ ਹੈ, ਕਿ ਸਾਹਲ ਸਾਹਾ ਹੈ। ਕਿ ਅਫਵੁਲ ਗੁਨਾਹ, ਗੁਨਾਹ ਦਾ ਭਾਵ ਸਿੱਧਾ ਸਮਝ ਰਹੇ ਹੋਵੋਗੇ, ਪਾਪ, ਗੁਨਾਹ, ਔਗਣ। ਹੁਣ ਕਲਗੀਧਰ ਪਾਤਸ਼ਾਹ ਵਾਹਿਗੁਰੂ ਕਹਿੰਦੇ, ਹੇ ਪਰਮਾਤਮਾ, ਅਫਵੁਲ, ਤੇਰਾ ਜਿਹੜਾ ਸੁਭਾਅ ਹੈ ਨਾ, ਜੋ ਸਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੱਦਾ। ਤੇਰਾ ਸੁਭਾਅ ਹੈ ਕਿ ਗੁਨਾਹਦਾਰ ਪਾਪੀ ਲੋਕ ਜਦੋਂ ਤੇਰੀ ਸ਼ਰਨ, ਤੇਰੇ ਭਾਣੇ ਵਿੱਚ ਆਉਂਦੇ ਨੇ, ਕਿ ਅਫਵੁਲ ਗੁਨਾਹਾਂ ਹੈ, ਫਿਰ ਤੂੰ ਉਹਨਾਂ ਦੇ ਗੁਨਾਹਾਂ ਨੂੰ, ਪਾਪੀਆਂ ਨੂੰ ਬਖਸ਼ ਦਿੰਦਾ ਹੈ। ਅਫਵੁਲ, ਇਹ ਤੇਰਾ ਸੁਭਾਅ ਹੈ। ਤੂੰ ਰਹਿਮ ਦਿਲ ਬਖਸ਼ਣ ਵਾਲਾ ਹੈ ਗੁਨਾਹੀਆਂ ਨੂੰ, ਪਾਪੀਆਂ ਨੂੰ। ਇਸ ਕਰਕੇ ਕਿ ਸਾਹਲ ਸਾਹਾ ਹੈ, ਤਾਂ ਕਰਕੇ ਤੂੰ ਸਾਹਾਂ ਦਾ ਵੱਡਾ ਪਾਤਸ਼ਾਹ ਹੈ। ਸਾਹਲ ਸਾਹਾ ਹੈ, ਇਸ ਕਰਕੇ ਤੂੰ ਵੱਡਾ ਪਾਤਸ਼ਾਹਾਂ ਦਾ ਪਾਤਸ਼ਾਹ ਹੈ, ਕਿਉਂਕਿ ਰਹਿਮ ਦਿਲ ਹੈ, ਬਖਸ਼ਣ ਵਾਲਾ ਹੈ, ਸਭਨਾਂ ਨੂੰ ਬਖਸ਼ਦਾ ਹੈ।
ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ ਰਾਮ। ਪਰਮੇਸ਼ਰ ਹਮੇਸ਼ਾ ਹੀ ਔਗਣ ਹਾਰਿਆਂ ਨੂੰ ਮੱਤ ਦੇ ਕੇ, ਬਾਣੀ ਵਿੱਚ ਫੈਸਲਾ ਹੈ, ਕਹਿੰਦੇ ਜਿਉਂ ਮੀਂਹ ਪੈਂਦਾ, ਹੁਣ ਵੀ ਮੀਂਹ ਪਿਆ ਹੈ, ਕਹਿੰਦੇ ਜਿਵੇਂ ਮੀਂਹ ਪੈਂਦਾ ਹੈ ਤੇ ਗਲੀਆਂ ਦਾ, ਨਾਲੀਆਂ ਦਾ, ਟੋਭਿਆਂ ਦਾ ਪਾਣੀ ਇਕੱਠਾ ਹੋ ਕੇ ਇੱਕ ਪਾਸੇ ਨੂੰ ਲਹਿਰ ਬਣਾ ਕੇ ਤੁਰ ਪੈਂਦਾ ਹੈ। ਮਹਾਰਾਜ ਕਹਿੰਦੇ, ਜਿਉ ਮੀਂਹ ਬੁੱਠੈ ਗਲੀਆਂ ਨਾਲਿਆਂ ਟੋਭਿਆਂ ਕਾ ਜਲ ਜਾਏ ਪਵੈ ਵਿੱਚ ਸੁਰਸਰੀ। ਕਹਿੰਦੇ ਗਲੀਆਂ ਨਾਲਿਆਂ ਦਾ ਗੰਦਾ ਪਾਣੀ ਇਕੱਠਾ ਹੋ ਕੇ ਸਰਸਵਤੀ ਗੰਗਾ ਦੇ ਪਾਣੀ ਵਿੱਚ ਜਾ ਮਿਲਦਾ ਹੈ। ਪਰ ਸੁਰਸਰੀ ਮਿਲਤ ਪਵਿੱਤਰ ਪਾਵਨ ਹੋਏ ਜਾਵੈ। ਕਹਿੰਦੇ ਗੰਦਾ ਪਾਣੀ ਫਿਰ ਗੰਗਾ ਵਿੱਚ ਪੈ ਕੇ ਗੰਦਾ ਨਹੀਂ ਰਹਿੰਦਾ, ਉਹ ਪਵਿੱਤਰ ਹੋ ਜਾਂਦਾ ਹੈ। ਕਹਿੰਦੇ ਇਹ ਵਡਿਆਈ ਸਤਿਗੁਰ ਨਿਰਵੈਰ ਵਿੱਚ, ਕਹਿੰਦੇ ਇਹੋ ਹੀ ਵਡਿਆਈ ਉਸ ਪਰਮਾਤਮਾ ਵਿੱਚ ਹੈ ਜਿਹਦਾ ਕਿਸੇ ਨਾਲ ਕੋਈ ਵੈਰ ਨਹੀਂ। ਇਹ ਵਡਿਆਈ ਸਤਿਗੁਰ ਨਿਰਵੈਰ ਵਿੱਚ ਸਤ ਸੰਗਤ ਨਾਲ ਰਲਾਵੈ। ਕਹਿੰਦੇ ਜਦੋਂ ਕੋਈ ਔਗਣਹਾਰਾ ਪਾਪੀ ਬੰਦਾ ਸੰਗਤ ਵਿੱਚ ਆ ਜਾਂਦਾ ਹੈ, ਫਿਰ ਪਰਮੇਸ਼ਰ ਆਪਣੀ ਸੰਗਤ ਦੇ ਨਾਲ ਹੀ ਮਿਲਾ ਲੈਂਦਾ ਹੈ, ਉਹਦੇ ਔਗਣ ਬਖਸ਼ ਦਿੰਦਾ ਹੈ। ਇਸ ਕਰਕੇ ਕਲਗੀਧਰ ਪਾਤਸ਼ਾਹ ਵੀ ਇੱਥੇ ਕਹਿੰਦੇ ਕਿ ਆਪ ਮੁੱਲ ਗੁਨਾਹਾ ਹੈ, ਹੇ ਵਾਹਿਗੁਰੂ, ਤੂੰ ਗੁਨਾਹੀ ਲੋਕਾਂ ਨੂੰ, ਔਗਣਹਾਰੇ ਪਾਪੀਆਂ ਨੂੰ ਬਖਸ਼ਣ ਵਾਲਾ ਹੈ। ਕੇ ਸਾਹਨ ਸਾਹਾ ਹੈ, ਇਸ ਕਰਕੇ ਵੱਡਾ ਸਾਹੂਕਾਰ, ਪਾਤਸ਼ਾਹਾਂ ਦਾ ਪਾਤਸ਼ਾਹ ਹੈ। ਕੇ ਕਾਰਨ ਕੁਨਿੰਦ ਹੈ, ਕੇ ਰੋਜੀ ਦੇਹਿੰਦ ਹੈ। ਕੇ ਕਾਰਨ, ਕਾਰਨ ਦਾ ਭਾਵ ਹੁੰਦਾ ਹੈ ਕਾਰਜ, ਕੰਮ। ਕੁਨਿੰਦ, ਕੁਨਿੰਦ ਦਾ ਭਾਵ ਹੁੰਦਾ ਹੈ ਕਰਨ ਵਾਲਾ। ਪਰਮੇਸ਼ਰ, ਸਭ ਕਾਰਜਾਂ ਨੂੰ ਤੂੰ ਹੀ ਕਰਨ ਵਾਲਾ ਹੈ, ਤੇਰੇ ਤੋਂ ਬਿਨਾਂ ਕੋਈ ਵੀ ਕਾਰਜ, ਕੋਈ ਵੀ ਕੰਮ ਨਹੀਂ ਹੋ ਰਿਹਾ। ਭਾਵੇਂ ਕਿ ਮਨੁੱਖ ਲੱਖ ਕਹਿੰਦਾ ਵੀ ਮੈਂ ਕੰਮ ਕਰਦਾ, ਪਰ ਅਸਲ ਵਿੱਚ ਮਨੁੱਖ ਦੇ ਸਰੀਰ ਦੇ ਅੰਦਰ ਮਗਰ ਬੈਠਾ ਵੀ ਪਰਮੇਸ਼ਰ ਕੰਮ ਕਰਦਾ ਹੈ, ਕਿਉਂਕਿ ਪਰਮੇਸ਼ਰ ਆਪਣਾ ਨਾਮ ਨਹੀਂ ਨਾ ਲੈਂਦਾ, ਨਾ ਚੰਗੇ 'ਚ ਨਾ ਮਾੜੇ 'ਚ। ਇਸ ਕਰਕੇ ਬੰਦਾ ਕਹਿੰਦਾ ਜੀ ਮੈਂ ਕਰਦਾ, ਮੇਰੇ ਤੋਂ ਬਿਨਾਂ ਇਹ ਕੰਮ ਨਹੀਂ ਸੀ ਹੋ ਸਕਦਾ। ਅਸਲ ਵਿੱਚ ਸਭ ਕੁਝ ਸਤਿਗੁਰੂ ਕਹਿੰਦੇ ਕਿ ਕਾਰਨ ਕੁਨਿੰਦ ਹੈ, ਪਰਮੇਸ਼ਰ ਹੀ ਕਰਨ ਵਾਲਾ ਹੈ। ਕਰੇ ਕਰਾਏ ਆਪੇ ਆਪ, ਮਾਨੁਖ ਕੈ ਕਿਛ ਨਾਹੀ। ਹੇ ਪਰਮੇਸ਼ਰ, ਤੂੰ ਕਾਰਨ ਕੁਨਿੰਦ, ਸਭ ਕਾਰਜਾਂ ਨੂੰ ਕਰਨ ਵਾਲਾ ਹੈ। ਕੇ ਰੋਜੀ ਦੇਹਿੰਦ ਹੈ, ਸਰਬ ਜੀਆਂ ਨੂੰ ਰੋਜੀ ਦੇਣ ਵਾਲਾ, ਰਿਜ਼ਕ ਦੇਣ ਵਾਲਾ ਹੈ। ਤੇਰੇ ਤੋਂ ਬਿਨਾਂ ਦੁਨੀਆ ਨੂੰ ਕੋਈ ਰਿਜ਼ਕ ਵੀ ਨਹੀਂ ਦੇ ਸਕਦਾ।
ਮਨੁੱਖ ਤੋਂ ਤਾਂ ਆਪਣੇ ਘਰ ਦੇ ਜੀਆਂ ਦਾ ਪੇਟ ਭਰਨਾ ਔਖਾ ਹੋ ਜਾਂਦਾ ਤੇ ਗੁਆਂਢੀਆਂ ਦਾ ਕਿੱਥੋਂ ਪਾਲੇਗਾ? ਪਰ ਜਿਹੜਾ ਪਰਮੇਸ਼ਰ ਹੈ, ਉਹ ਸਾਰੀ ਸ੍ਰਿਸ਼ਟੀ ਦਾ ਪੇਟ ਭਰਦਾ ਹੈ, ਰਿਜ਼ਕ ਦਿੰਦਾ ਹੈ। ਕੇ ਰਾਜਕ ਰਹੀਮ ਹੈ, ਕੇ ਕਰਮੰ ਕਰੀਮ ਹੈ। ਰਾਜਕ, ਰਾਜਕ ਦਾ ਭਾਵ ਫਿਰ ਉਹੋ ਹੀ ਅੰਨਦਾਤਾ, ਰਹੀਮ ਰਹਿਮ ਦਿਲ, ਪਰਮੇਸ਼ਰ ਰਹਿਮ ਦਿਲ ਹੈ, ਦਿਆਲੂ ਹੈ, ਰਿਜ਼ਕ ਅੰਨ ਦਾ ਦਾਤਾ ਰਾਜਕ ਹੈ। ਕੇ ਕਰਮੰ ਕਰੀਮ ਹੈ, ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਸਰਬ ਕਰਮਾਂ ਨੂੰ ਕਰਨ ਵਾਲਾ, ਬਖਸ਼ਿਸ਼ਾਂ ਦਾ ਦਾਤਾ ਹੈ। ਕੇ ਸਰਬੰ ਕਲੀ ਹੈ, ਕੇ ਸਰਬੰ ਦਲੀ ਹੈ। ਕਲੀ ਦਾ ਭਾਵ ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਸੀ, ਇੱਕ ਓੰਕਾਰ। ਇੱਥੇ ਕਲਗੀਧਰ ਪਾਤਸ਼ਾਹ ਨੇ ਕਲੀ ਲਿਖਿਆ, ਕਲੀ ਜੋਟਾ, ਜਿਵੇਂ ਬਚਪਨ 'ਚ ਖੇਡਦੇ ਹੁੰਦੇ ਸੀ ਕਲੀ ਜੋਟਾ। ਕਲੀ ਦਾ ਭਾਵ ਹੁੰਦਾ ਇੱਕ। ਹੁਣ ਤੇ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਕਿ ਸਰਬੰ ਕਲੀ ਹੈ, ਹੇ ਪਰਮੇਸ਼ਰ, ਸਾਰੇ ਕਿਤੇ ਤੂੰ ਕੱਲਾ ਹੀ ਹੈ, ਤੂੰ ਹੀ ਹੈ ਇੱਕ। ਸਰਬ ਧਰਤੀਆਂ ਵਿੱਚ, ਸਰਬ ਥਾਵਾਂ ਤੇ, ਸਰਬ ਜੀਆਂ ਵਿੱਚ, ਹਰ ਥਾਂ ਸਰਬੰ ਕਲੀ ਹੈ। ਤੂੰ ਸਰਬ ਸ਼ਕਤੀਮਾਨ ਕੱਲਾ ਪੁਰਖ ਪਰਮੇਸ਼ਰ ਹੈ। ਕੇ ਸਰਬੰ ਦਲੀ ਹੈ, ਦਲੀ ਦਾ ਭਾਵ ਹੁੰਦਾ ਹੈ ਦਲਣ ਵਾਲਾ, ਨਾਸ ਕਰਨ ਵਾਲਾ, ਦਰੜ ਫਰੜ ਕਰ ਦੇਣਾ, ਖਤਮ ਕਰ ਦੇਣਾ। ਪਰਮੇਸ਼ਰ, ਤੂੰ ਸਰਬ ਜੀਆਂ ਦਾ ਨਾਸ ਕਰਨ ਵਾਲਾ ਹੈ, ਤੇਰੇ ਤੋਂ ਬਿਨਾਂ ਕੋਈ ਨਾਸ ਵੀ ਨਹੀਂ ਕਰ ਸਕਦਾ। ਇੱਥੇ ਤਾਂ ਲੋਕ ਕਹਿੰਦੇ ਨੇ ਜੀ ਫਲਾਣੇ ਨੇ ਫਲਾਣੇ ਨੂੰ ਮਾਰ ਦਿੱਤਾ। ਨਹੀਂ ਭਾਈ, ਕੋਈ ਕਿਸੇ ਨੂੰ ਮਾਰ ਨਹੀਂ ਸਕਦਾ, ਕਿਸੇ ਵਿੱਚ ਐਨੀ ਤਾਕਤ ਨਹੀਂ ਵੀ ਕੋਈ ਕਿਸੇ ਨੂੰ ਮਾਰ ਸਕੇ। ਇਹ ਤਾਂ ਪਰਮੇਸ਼ਰ ਦੀ ਖੇਡ ਹੈ ਕਿ ਤੇਰੇ ਹੱਥੋਂ ਕਿਸੇ ਨੂੰ ਮਰਵਾਉਣਾ ਸੀ, ਭਾਵੇਂ ਕਿਸੇ ਬੰਦੇ ਨੂੰ ਕਹਿ ਲਓ, ਭਾਵੇਂ ਕਿਸੇ ਜੀਵ ਨੂੰ ਕਹਿ ਲਓ। ਕਸਾਈ ਰੋਜ਼ ਆਪਣੀ ਦੁਕਾਨ ਤੇ ਅਨੇਕਾਂ ਹੀ ਜੀਵ, ਅਨੇਕਾਂ ਹੀ ਮੁਰਗੇ ਮਰਕੇ ਮਾਰਦਾ ਹੈ। ਅਸਲ ਵਿੱਚ ਕੋਈ ਮਾਰ ਨਹੀਂ ਸਕਦਾ, ਉਹ ਪਰਮੇਸ਼ਰ ਨੇ ਉਹਦੀ ਡਿਊਟੀ ਉਦਾਂ ਦੀ, ਉਹਦੇ ਹੱਥੋਂ ਉਦਾਂ ਦੇ ਕਰਮ ਲਿਖੇ ਨੇ। ਇਸ ਕਰਕੇ ਸਾਰਾ ਕੁਝ ਮਗਰ ਪਰਮੇਸ਼ਰ ਆਪ ਕਰ ਰਿਹਾ ਹੈ। ਸਰਬ ਜੀਆਂ ਨੂੰ ਦਲਣ ਵਾਲਾ, ਨਾਸ ਕਰਨ ਵਾਲਾ ਵੀ ਪਰਮੇਸ਼ਰ ਹੈ। ਕੇ ਸਰਬੱਤਰ ਮਾਨਿਐ, ਕੇ ਸਰਬੱਤਰ ਦਾਨਿਐ। ਸਰਬੱਤਰ ਦਾ ਭਾਵ ਹੁੰਦਾ ਸਾਰੇ ਥਾਂ। ਮਾਨਿਐ, ਹੇ ਪਰਮੇਸ਼ਰ, ਸਾਰੀਆਂ ਥਾਵਾਂ ਤੇ ਤੂੰ ਮਾਨਤਾ ਪ੍ਰਾਪਤ ਹੈ, ਹਰ ਥਾਵਾਂ ਤੇ ਸਭ ਜੀ ਤੈਨੂੰ ਮਾਣ ਦਿੰਦੇ ਨੇ, ਤੇਰੀ ਵਡਿਆਈ ਕਰਦੇ ਨੇ, ਤੇਰੀ ਇੱਜ਼ਤ ਕਰਦੇ ਨੇ, ਕਿਉਂਕਿ ਸਰਬ ਸ਼ਕਤੀਮਾਨ ਪਰਮੇਸ਼ਰ ਹੈ। ਇਸ ਕਰਕੇ ਸਰਬੱਤਰ ਮਾਨਿਐ, ਤੂੰ ਸਾਰੀਆਂ ਥਾਵਾਂ ਤੇ ਮਾਣਯੋਗ ਹੈ, ਇੱਜ਼ਤਾਂ ਪਾਉਣ ਵਾਲਾ ਹੈ। ਕੇ ਸਰਬੱਤਰ ਦਾਨਿਐ, ਸਾਰੀਆਂ ਥਾਵਾਂ ਤੇ ਦਾਨਿਆਂ ਦਾ ਭਾਵ ਹੁੰਦਾ ਹੈ ਦਾਨ ਦੇਣ ਵਾਲਾ।
ਔਰ ਸਰਬ ਜੀਆਂ ਨੂੰ ਦਾਨ ਵੀ ਤੂੰ ਦੇ ਰਿਹਾ। ਕੋਈ ਅੱਜ ਦੀ ਗੱਲ ਨਹੀਂ, ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹਿ। ਜੁਗਾਂ ਜੁਗਾਂ ਤੋਂ ਲੈ ਕੇ ਪ੍ਰਮਾਤਮਾ ਪਰਮੇਸ਼ਰ ਤੂੰ ਸਰਬ ਜੀਆਂ ਨੂੰ ਦਾਨ ਹੀ ਦਿੰਦਾ ਆ ਰਿਹਾ ਹੈ। ਕੇ ਸਰਬੱਤਰ ਗਾਉਣ, ਕੇ ਸਰਬੱਤਰ ਭੌਣ। ਕੇ ਸਰਬੱਤਰ ਗਾਉਣਾ, ਗਾਉਣਾ ਦਾ ਭਾਵ ਅੱਗੇ ਵੀ ਇਹ ਸ਼ਬਦ ਆਏ ਸੀ, ਗਾ ਦੇਣਾ, ਤੁਰਨਾ ਫਿਰਨਾ, ਬੰਦਾ ਕਿੱਥੋਂ ਕੁ ਤੱਕ ਧਰਤੀ ਨੂੰ ਗਾਹ ਸਕਦਾ ਹੈ। ਕੇ ਸਰਬੱਤਰ ਗਾਉਣਾ, ਜਿੰਨੀ ਵੀ ਗਾਹੁਣ ਵਾਲੀ ਧਰਤੀ ਹੈ, ਵਿਗਿਆਨੀ ਕਹਿੰਦੇ ਨੇ ਧਰਤੀ ਗੋਲ ਹੈ ਤੇ ਘੁੰਮਦੀ ਹੈ, ਧਰਤੀ ਦੇ ਦੁਆਲੇ ਸੂਰਜ ਘੁੰਮਦਾ ਹੈ, ਭਾਵ ਧਰਤੀ ਘੁੰਮਦੀ ਹੈ, ਉਧਰੋਂ ਸੂਰਜ ਘੁੰਮਦਾ ਹੈ। ਜਦੋਂ ਇੱਕ ਦੂਜੇ ਦੇ ਦੋਵੇਂ ਟਾਇਰ ਘੁੰਮਦੇ ਨੇ, ਫੇਰ ਅੱਗੇ ਵੱਲ ਵਧਦੇ ਨੇ। ਖੈਰ, ਜਿੰਨੀ ਵੀ ਮਹਾਰਾਜ ਕਹਿੰਦੇ ਇਹ ਗਾਹੁਣ ਵਾਲੀ ਧਰਤੀ ਹੈ, ਘੁੰਮਣ ਵਾਲੀ ਹੈ, ਇਹ ਸਾਰੀ ਦੇ ਵਿੱਚ ਤੂੰ ਆਪ ਸਾਈਂ ਹੈ। ਕੇ ਸਰਬੱਤਰ ਗਾਉਣਾ ਹੈ, ਇਹਦੇ ਵਿੱਚ ਆਪ ਹੀ ਤੂੰ ਫਿਰ ਰਿਹਾ ਹੈ, ਆਪ ਹੀ ਤੁਰਿਆ ਫਿਰਦਾ ਹੈ। ਅੱਗੇ ਲਿਖਦੇ ਨੇ, ਕੇ ਸਰਬੱਤਰ ਭੌਣਾ ਹੈ, ਔਰ ਸਾਰਿਆਂ ਘਰਾਂ ਦੇ ਵਿੱਚ, ਭੌਣੇ ਦਾ ਭਾਵ ਹੁੰਦਾ ਰਹਿਣ ਵਾਲਾ ਘਰ, ਜਿੰਨੇ ਵੀ ਘਰ ਨੇ ਉਹਨਾਂ ਘਰਾਂ ਦੇ ਵਿੱਚ ਵੀ ਤੂੰ ਆਪ ਵਰਤਦਾ ਹੈ। ਹੁਣ ਘਰ ਆਪਾਂ ਸਮਾਜਿਕ ਵੀ ਕਹਿ ਸਕਦੇ ਹਾਂ ਤੇ ਸਰੀਰਕ ਵੀ ਕਹਿ ਸਕਦੇ ਹਾਂ, ਕਿਉਂਕਿ ਮਹਾਰਾਜ ਨੇ ਬਾਣੀ 'ਚ ਸਰੀਰ ਨੂੰ ਵੀ ਘਰ ਲਿਖਿਆ। ਇੱਕ ਘਰ ਹੈ ਬਾਹਰ ਸਰੀਰਾਂ ਦੇ ਰਹਿਣ ਵਾਲਾ, ਇੱਕ ਉਹ ਘਰ ਹੈ ਜਿੱਥੇ ਪਿੰਡ ਰਹਿੰਦਾ, ਇੱਕ ਉਹ ਘਰ ਹੈ ਜਿੱਥੇ ਦੇਸ਼ ਰਹਿੰਦਾ, ਧਰਤੀ ਵਸਦੀ ਆ। ਅਲੱਗ-ਅਲੱਗ ਪ੍ਰਕਾਰ ਦੇ ਨੇ, ਪਰ ਹਰ ਥਾਂ ਤੇ ਪਰਮੇਸ਼ਰ ਦਾ ਵਾਸਾ ਹੈ। ਭਾਵੇਂ ਸਰੀਰ ਹੈ, ਭਾਵੇਂ ਸਮਾਜਿਕ ਘਰ ਹੈ, ਹਰ ਘਰ ਦੇ ਵਿੱਚ ਪਰਮੇਸ਼ਰ ਆਪ ਵਸਦਾ ਹੈ। ਕੇ ਸਰਬੱਤਰ ਦੇਸੈ, ਕੇ ਸਰਬੱਤਰ ਭੇਸੈ। ਜਿੰਨੇ ਵੀ ਦੇਸ਼ ਨੇ, ਸਭ ਦੇਸ਼ਾਂ ਦਾ ਮਾਲਕ ਪ੍ਰਮਾਤਮਾ ਹੈ। ਕੇ ਸਰਬੱਤਰ ਭੇਸੈ, ਭੇਸ ਦਾ ਭਾਵ ਹੁੰਦਾ ਰੂਪ, ਕੱਪੜੇ, ਪਹਿਨਾਵਾ। ਹੁਣ ਜਿੰਨੇ ਵੀ ਭੇਸ ਨੇ, ਜਿੰਨੇ ਵੀ ਰੂਪ ਨੇ, ਉਹ ਸਭ ਪਰਮੇਸ਼ਰ ਦੇ ਹਨ। ਕੇ ਸਰਬੱਤਰ ਰਾਜੈ, ਕੇ ਸਰਬੱਤਰ ਸਾਜੈ। ਰਾਜੈ ਦਾ ਭਾਵ ਹੁੰਦਾ ਰਾਜਾ। ਹੁਣ ਜਿੱਥੋਂ ਤੱਕ ਸ੍ਰਿਸ਼ਟੀ ਵਸਦੀ ਹੈ, ਸਾਰੀ ਸ੍ਰਿਸ਼ਟੀ ਦਾ ਇੱਕੋ ਰਾਜਾ ਹੈ, ਉਹ ਹੈ ਪਰਮਾਤਮਾ। ਦੁਨੀਆ ਦੇ ਕਾਨੂੰਨ ਦੇ ਮੁਤਾਬਕ ਤਾਂ ਰਿਆਸਤਾਂ ਦੇ ਅਲੱਗ-ਅਲੱਗ ਰਾਜੇ ਨੇ। ਪੰਜਾਬ ਦੀ ਗੌਰਮਿੰਟ ਰਾਜਾ ਹੋਰ ਹੈ, ਹਰਿਆਣੇ ਦਾ ਰਾਜਾ ਹੋਰ ਹੈ, ਅਲੱਗ-ਅਲੱਗ ਸਟੇਟਾਂ ਦੇ ਰਾਜੇ ਨੇ।
ਇਸ ਦੇਸ਼ ਦਾ ਰਾਜਾ ਹੋਰ ਹੈ, ਬਾਹਰਲੀਆਂ ਕੰਟਰੀਆਂ ਦੇ ਰਾਜੇ ਹੋਰ ਨੇ, ਪਰ ਜਿਹੜਾ ਪਰਮੇਸ਼ਰ ਹੈ ਉਹ ਸਰਵੱਤਰ ਰਾਜਾ ਹੈ, ਸਾਰੀ ਸ੍ਰਿਸ਼ਟੀ ਦਾ ਮਾਲਕ ਰੂਪੀ ਰਾਜਾ ਹੈ। ਕੇ ਸਰਵੱਤਰ ਸਾਜੈ, ਉਹ ਪਰਮਾਤਮਾ ਆਪ ਹੀ ਸਾਜਦਾ ਹੈ। ਉਹਦੇ ਤੋਂ ਬਿਨਾਂ ਐਸ ਸ੍ਰਿਸ਼ਟੀ ਦੀ ਕੋਈ ਸਾਜਨਾ ਨਹੀਂ ਕਰ ਸਕਦਾ। ਮਾਲਕ ਵੀ ਆਪ ਹੈ, ਸਾਜਦਾ ਵੀ ਆਪ ਹੈ। ਬਸ ਉਸ ਦੇ ਅੱਗੇ ਜਿਵੇਂ ਇੱਕ ਅਫਸਰ ਹੁੰਦਾ ਤੇ ਉਹਦੇ ਥੱਲੇ ਫਿਰ ਮੁਲਾਜ਼ਮ ਕੰਮ ਕਰਦੇ ਨੇ। ਕਰਨ ਕਰਾਵਣ ਵਾਲਾ ਆਪ ਹੈ ਤੇ ਪਰਮੇਸ਼ਰ ਦੇ ਅੱਗੇ ਫਿਰ ਦੇਵੀ ਦੇਵਤੇ ਕੰਮ ਕਰਦੇ ਨੇ। ਅੱਗੇ ਡਿਊਟੀਆਂ ਨੇ ਸਭਨਾਂ ਦੀਆਂ। ਕੋਈ ਸੰਸਾਰ ਵਿੱਚ ਜੀਵਾਂ ਨੂੰ ਭੇਜ ਰਿਹਾ ਹੈ, ਕੋਈ ਉਹਨਾਂ ਦਾ ਸਮਾਂ ਤੈਅ ਕਰ ਰਿਹਾ ਹੈ, ਕੋਈ ਉਹਨਾਂ ਨੂੰ ਰਿਜ਼ਕ ਦੇ ਰਿਹਾ ਹੈ ਤੇ ਕੋਈ ਜੀਵਾਂ ਦੀਆਂ ਰੂਹਾਂ ਨੂੰ ਸੰਸਾਰ ਵਿੱਚੋਂ ਜਮ ਦੂਤਾਂ ਦੇ ਰੂਪ ਵਿੱਚ ਲੈ ਕੇ ਜਾ ਰਿਹਾ ਹੈ। ਕੋਈ ਉੱਥੇ ਹਿਸਾਬ ਕਿਤਾਬ ਨੂੰ ਰੱਖੇ ਹੋਏ ਨੇ ਪਰਮੇਸ਼ਰ ਨੇ, ਕਈ ਇੱਜ਼ਤ ਮਾਣ ਕਰਨ ਵਾਸਤੇ ਰੱਖੇ ਹੋਏ ਨੇ, ਕਈ ਗੁਨਾਹਾਂ ਦੇ ਨਰਕੀ ਖੂਹਾਂ ਦੇ ਵਿੱਚ ਸੁੱਟਣ ਵਾਸਤੇ ਰੱਖੇ ਹੋਏ। ਇਸ ਤਰੀਕੇ ਦੇ ਨਾਲ ਗੁਰਬਾਣੀ ਦੇ ਮੁਤਾਬਕ 33 ਕਰੋੜ ਦੇਵੀ ਦੇਵਤਾ ਪਰਮੇਸ਼ਰ ਦੀ ਆਗਿਆ ਵਿੱਚ ਚੱਲ ਰਿਹਾ ਹੈ, ਉਹਦੀ ਆਗਿਆ ਵਿੱਚ ਕੰਮ ਕਰ ਰਿਹਾ ਹੈ। ਤੇ ਉਹ ਸਾਰੇ ਦੇ ਸਾਰੇ ਕਿਹਦੇ ਲਈ ਕੰਮ ਕਰਦੇ ਨੇ? ਪਰਮੇਸ਼ਰ ਲਈ, ਪਰਮਾਤਮਾ ਲਈ। ਇਸ ਕਰਕੇ ਕਰਨ ਕਰਾਵਣ ਵਾਲਾ ਪਰਮੇਸ਼ਰ ਹੈ। ਤੇ ਸਤਿਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਕੇ ਸਰਬੱਤਰ ਸਾਜੈ, ਭਾਈ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਆਪ ਹੀ ਸਾਰੀ ਸ੍ਰਿਸ਼ਟੀ ਨੂੰ ਸਾਜਣ ਵਾਲਾ ਹੈ। ਆਓ ਇੱਥੋਂ ਤੱਕ 112 ਪੌੜੀਆਂ ਦੀ ਵਿਚਾਰ ਹੋਈ। ਸਤਿਗੁਰੂ ਮਹਾਰਾਜ ਕਿਰਪਾ ਕਰਨ ਆਪਾਂ ਨੂੰ ਸਾਰਿਆਂ ਨੂੰ ਉਸ ਪਰਮੇਸ਼ਰ ਦੀ ਵਡਿਆਈ ਕਰਨ ਦੀ ਬਲ ਬੁੱਧੀ ਬਖਸ਼ਿਸ਼ ਕਰਨ, ਕਿਉਂਕਿ ਬੁੱਧੀ ਤੋਂ ਬਿਨਾਂ ਪਰਮਾਤਮਾ ਦੀ ਵਡਿਆਈ ਵੀ ਨਹੀਂ ਹੋ ਸਕਦੀ। ਰੱਬ ਦੀ ਵਡਿਆਈ ਕਰਨ ਵਾਸਤੇ ਬਹੁਤ ਜ਼ਿਆਦਾ ਬੁੱਧੀ ਦੀ ਲੋੜ ਹੈ, ਗਿਆਨ ਦੀ ਲੋੜ ਹੈ। ਇਹ ਕੋਈ ਸੌਖਾ ਕੰਮ ਨਹੀਂ ਰੱਬ ਬਾਰੇ ਬੋਲਣਾ, ਰੱਬ ਦੀ ਵਿਚਾਰ ਕਰਨੀ। ਮੈਂ ਪਹਿਲਾਂ ਵੀ ਇਹ ਬੇਨਤੀ ਕੀਤੀ ਹੈ, ਇੱਕ ਵਿਦਵਾਨ ਲਿਖਦਾ ਹੈ, ਕਹਿੰਦਾ ਵੀ 1000 ਸੁਨਿਆਰ ਦੀ ਜਦੋਂ ਮੱਤ ਇਕੱਠੀ ਹੁੰਦੀ ਹੈ ਨਾ, ਤਾਂ ਫਿਰ ਪਰਮਾਤਮਾ ਦੀ ਭਗਤੀ ਕਰਨ ਦੇ ਯੋਗ ਹੁੰਦਾ ਬੰਦਾ। ਇੰਨੀ ਬੁੱਧੀ ਚਾਹੀਦੀ ਆ। ਹੁਣ ਹਿਸਾਬ ਲਾ ਲਓ ਵੀ ਸੁਨਿਆਰੇ ਦੀ ਕਿੰਨੀ ਬੁੱਧੀ ਹੁੰਦੀ ਆ। ਗਠਾਲੇ ਵਿੱਚ ਸੋਨੇ ਨੂੰ ਢਾਲ ਕੇ ਫਿਰ ਸੋਨੇ ਦਾ ਪਤਲਾ ਪਤਲਾ ਬਣਾ ਕੇ ਉਹਦੀ ਚੰਗੀ ਦਿੱਖ ਬਣਾ ਦਿੰਦਾ ਹੈ, ਉਹਦਾ ਗਹਿਣਾ ਬਣਾ ਦਿੰਦਾ ਹੈ ਤੇ ਮਿਹਨਤ ਬੜੀ ਲੱਗਦੀ ਆ, ਬਰੀਕੀ ਦਾ ਕੰਮ ਹੁੰਦਾ ਹੈ। ਉਹਦੀ ਕਿੱਡੀ ਵੱਡੀ ਮੱਤ, ਕਿੱਡਾ ਵੱਡਾ ਦਿਮਾਗ, ਬੁੱਧੀ ਹੁੰਦੀ ਆ।
ਤੇ ਜਦੋਂ 1000 ਸੁਨਿਆਰ ਦੀ ਮੱਤ ਇਕੱਠੀ ਹੋ ਜਾਵੇ, ਫੇਰ ਭਗਤ ਹੁੰਦੀ ਹੈ ਕਰਤਾਰ ਦੀ, ਫੇਰ ਕਿਤੇ ਜਾ ਕੇ ਰੱਬ ਦੀਆਂ ਗੱਲਾਂ ਹੁੰਦੀਆਂ। ਇਸ ਕਰਕੇ ਰੱਬ ਕਿਰਪਾ ਕਰੇ, ਆਪਾਂ ਨੂੰ ਮੱਤ ਬੁੱਧ ਬਖਸ਼ੇ, ਰਲ ਮਿਲ ਕੇ ਪਰਮੇਸ਼ਰ ਦੀਆਂ ਵਿਚਾਰਾਂ ਵਡਿਆਈਆਂ ਕਰ ਸਕੀਏ। ਨਹੀਂ ਤਾਂ ਮਹਾਰਾਜ ਕਹਿੰਦੇ, ਆਖਣ ਔਖਾ ਸਾਚਾ ਨਾਉ। ਇਹ ਆਖਣਾ ਬੜਾ ਔਖਾ ਹੈ, ਕਹਿਣ ਨੂੰ ਤਾਂ ਬੜਾ ਸੌਖਾ ਹੈ, ਪਰ ਰੱਬ ਦਾ ਨਾਮ ਜਪਣਾ, ਉਹਦੀ ਵਡਿਆਈ ਕਰਨੀ ਸਭ ਤੋਂ ਔਖਾ ਕੰਮ ਹੈ। ਦੁਨੀਆ ਦੇ ਸਾਰੇ ਕੰਮ ਸੌਖੇ ਨੇ, ਪਰ ਨਾਮ ਜਪਣ ਵਾਲਾ, ਵਡਿਆਈ ਕਰਨ ਵਾਲਾ ਕੰਮ ਸਭ ਤੋਂ ਔਖਾ ਹੈ, ਕਠਿਨ ਕੰਮ ਹੈ। ਬਸ ਇਹੋ ਹੀ ਪਰਚਾ ਹੈ, ਜਿਹੜਾ ਇਸ ਪਰਚੇ ਨੂੰ ਪਾਰ ਕਰ ਗਿਆ, ਸਮਝੋ ਜ਼ਿੰਦਗੀ ਚੋਂ, ਭਵਜਲ ਚੋਂ ਤਰ ਗਿਆ, ਪਾਸ ਹੋ ਗਿਆ, ਪਰਮੇਸ਼ਰ ਨੇ ਉਹਨੂੰ ਬਖਸ਼ ਦੇਣਾ ਹੈ। ਇਹ ਵਡਿਆਈ, ਇਹ ਵਿਚਾਰ ਆਪ ਜੀ ਨੇ ਪ੍ਰਵਾਨ ਕਰਨੀ। ਹੋਈਆਂ ਭੁੱਲਾਂ ਗੁਰੂ ਸਾਹਿਬ ਸੰਗਤ ਬਖਸ਼ਣ ਯੋਗ ਹੈ ਬਖਸ਼ਣਾ। ਸੁੱਧਤਾ ਦੀ ਅਰਦਾਸ ਸਾਰੇ ਰਲ ਮਿਲ ਕੇ ਗੁਰੂ ਚਰਨਾਂ ਵਿੱਚ ਕਰਨੇ ਆ। ਦਿਓ ਅਸੀਸ ਸੰਗਤ ਦੇ ਬੱਚੇ ਨੂੰ, ਕਥਾ ਕੀਰਤਨ ਕਰਨ ਦੀ ਜਾਚ ਆ ਜਾਏ। ਇਹੋ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ। ਚੰਗਿਆਈਆਂ ਬੁਰਿਆਈਆਂ ਕਰਮੀ ਆਪੋ ਆਪਣੀ, ਜਿਨੀ ਨਾਮ ਧਿਆਇਆ। ਨਾਨਕ ਤੇ ਮੁਖ ਉਜਲੇ, ਜਿਨੀ ਨਾਮ ਧਿਆਇਆ। ਨਾਨਕ ਤੇ ਮੁਖ ਉਜਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੂੰ ਪਹਿ ਅਰਦਾਸ।